ਅਰੇ ਇਹ ਦੋਕਾ ਬੰਦੀ ਨੀਤੀ ਹੈ ਕਿਸੇ ਬਰਾਮ ਦੀ ਵੀ ਹੋਈ ਹੈ ਹਾਂਜੀ ਉਸੇ ਦੇਰ ਰਾਤ ਤੋਂ ਇਥੇ ਨਾਕਾਬਦੀ ਕੀਤੀ ਹੋਈ ਹੈ ਇਲੈਕਸ਼ਨ ਕਮਿਸ਼ਨ ਦੀਆਂ ਹਦਾਇਤਾਂ ਅਤੇ ਮਾਨਯੋਗ ਅਸਿਸਮੀ ਸਾਹਿਬ ਦੀਆਂ ਹਦਾਇਤਾਂ ਅਨੁਸਾਰ ਇਥੇ ਨਾਕਾਬਦੀ ਕੀਤੀ ਗਈ ਹੈ ਨਾਕਾਬਦੀ ਦੌਰਾਨ ਸਾਨੂੰ ਜਿਹੜੀ ਹੈ 50000 ਤੋਂ ਉਪਰ ਬੰਦਾ ਕਹਿ ਐਸਾ ਜਿਹੜਾ ਇਲੈਕਸ਼ਨ ਦੌਰਾਨ ਨਹੀਂ ਲਿਜਾ ਸਕਦਾ ਉਹ ਕਵਰ ਕੀਤਾ ਗਿਆ ਹੈਗਾ 4 ਬੰਦਿਆਂ ਕੋਲੋਂ ਹੁਣ ਤੱਕ ਅਸੀਂ 12 ਲੱਖ ਤੱਕ ਦੀ ਜ압 ਦਾਤ ਤੱਕ ਪੀਆ ਜਿਹੜੇ ਪੈਸੇ ਰਿਕਵਰ ਕੀਤੇ ਨੇ ਸਾਡੀਆਂ ਟੀਮਾਂ ਨੇ ਤੁਸੀਂ ਦੱਸਿਆ ਪੈਸੇ ਕਿੱਥੇ ਲੱਗੇ ਆ ਉਹ ਵੀ ਦੱਸਦੇ ਹਾਂ ਹਾਂ ਇਹ ਜਿਹੜੀ ਸਾਡੀਆਂ ਟੀਮਾਂ ਬਣੀਆਂ ਆਉਣੀਆਂ ਨੇ ਵੈਰੀਫਾਈ ਕਰਨ ਵਾਸਤੇ ਉਹਨਾਂ ਅੱਗੇ ਆਪਣਾ ਰਿਕਾਰਡ ਪੇਸ਼ ਕਰ ਦੇਣਗੇ ਉਹ ਜਿਵੇਂ ਵੀ ਹੋਊਗਾ ਉਹ ਉਹਨਾਂ ਦੇ ਜਿਹੜੀ ਮਨੀ ਆਏ ਲਖਣਤ ਵੀ ਪੱਕੀ ਜਾਂਦੀ ਹੈ ਸਾਡੀ ਇਹਦਾ ਮਕਸਦ ਹੈ ਵੀ ਇਹ ਮਨੀ ਹੈ ਜਿਹੜੀ ਜਿੰਨਾ ਕਿ ਉਹ ਸਾਫਤ ਨਹੀਂ ਕਰਦੇ ਵੀ ਕਿੱਥੇ ਕਾਦੇ ਵਾਸਤੇ ਵਰਤ ਰਹੇ ਨੇ ਫਿਰ ਉਸ ਇਲੈਕਸ਼ਨ ਦੇ ਦੌਰਾਨ ਤਾਂ ਮਤਲਬ ਇਹੀ ਮੰਨਿਆ ਜਾਂਦਾ ਵੀ ਇਹ ਇਲੈਕਸ਼ਨ ਨਾਲ ਸੰਬੰਧ ਹੋਉਂਦੇ ਜੇ ਸਾਫਤ ਕਰਦੇ ਜਿਹੜੇ ਪੈਸੇ ਉਹ ਦਿੰਦੇ ਹਨ ਜਿਸ ਤਰ੍ਹਾਂ ਇਹ ਸੰਬੰਧਿਤ ਅਥਾਰਟੀ ਦਾ ਕੰਮ ਹੈ ਜੇ ਉਹਨਾਂ ਕੋਲ ਸਾਬਤ ਹੋ ਜਾਂਦਾ ਫਿਰ ਉਹਨਾਂ ਦਾ ਹੱਕ ਹੈ ਮੌਕੇ ਤੇ ਕੋਈ ਇਹਨਾਂ ਕੋਲ ਦੇ ਲਈ ਕੋਈ ਕੁਛ ਹਾਂ ਨਹੀਂ ਮੌਕੇ ਤੇ ਕੁਝ ਵੀ ਨਹੀਂ ਸਮੋਤ ਪੇਸ਼ ਕਰ ਸਕਦੇ ਨਾ ਇਹ ਆਪਣੀ ਪੇਮੈਂਟ ਬਾਰੇ ਦੱਸ ਸਕਦੇ ਨੇ ਕਿ ਕਿਰਿਆ ਨਾ ਜਿਹੜੇ ਲੋਕ ਕੈਸ਼ ਵੀ ਚੈਰੀ ਕਰਕੇ ਜਾਂਦੇ ਉਹਨਾਂ ਨੂੰ ਉਹ ਇੰਦਾ ਵੀ 50000 ਤੋਂ ਵਾਪਸ ਨਹੀਂ ਦਰਾਨੇ ਇਲੈਕਸ਼ਨ ਨਹੀਂ ਲਿਜਾ ਸਕਦੇ ਤੇ 30000 ਦਾ ਸਾਥ ਨੇ ਜੇ ਲੈ ਕੇ ਜਾਣਗੇ ਤੇ ਰਸੀਮਾਂ ਦੇ ਖਿਲਾਫ ਜਿਹੜੇ ਵੀ ਸੰਬੰਧਤ ਨਾਇਕ ਨੇ ਜਿਹੜਾ ਹੀ ਕਾਲੋ